ਜੀ ਪਿਆਰੀ ਸਾਧ ਸੰਗਤ ਜੀ, ਆਹ ਵੀਰ ਰਾਜਸਥਾਨ ਤੋਂ ਤੁਰ ਕੇ ਬਦਰੀਨਾਥ ਨੂੰ ਜਾ ਰਿਹਾ ਜੀ। ਹਾਂਜੀ ਦੋਸਤੋ ਮਿੱਤਰੋ, ਅਸੀਂ ਖੜੇ ਹਾਂ ਜੀ ਸ਼ਿਵ ਮੰਦਿਰ ਗੋਮਤੀ ਪ੍ਰਯਾਗ ਦੇ ਕੋਲ ਜੀ। ਤੁਸੀਂ ਲੋ ਜੀ ਦੋਸਤੋ, ਆ ਗਈ ਆਪਣੀ ਚਾਹ ਜੀ। ਮੌਸਮ ਵੀ ਹੁਣ ਠੀਕ ਠਾਕ ਜੀ। ਇੱਧਰ ਬੱਦਲਾਂ ਦਾ ਪੂਰਾ ਐਨ ਪੂਰਾ ਬੱਦਲ ਫਸੇ ਪਿਆ ਜੀ ਪਹਾੜਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ king of Punjab vlog and travel. ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਜੀ ਨਵਾਂ ਵਲੌਗ ਨਵੀਂ ਸਵੇਰ ਦੇ ਵਿੱਚ ਜੀ। ਔਰ ਤੁਸੀਂ ਦੇਖ ਸਕਦੇ ਹੋ ਜੀ, ਮੀਂਹ ਦਾ ਮੌਸਮ ਪੂਰਾ ਬਣਿਆ ਪਿਆ ਜੀ। ਜੀ ਚਾਹ ਬਣ ਕੇ ਆਪਣੀ ਪੂਰੀ ਰੈਡੀ ਹੈ ਜੀ, ਤੇ ਚਾਹ ਪੀ ਕੇ ਆਪਾਂ ਚਾਹ ਦੇ ਨਾਲ ਅੱਗੇ ਅੱਗੇ ਵਧਾਂਗੇ ਜੀ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਮੌਸਮ ਬਹੁਤ ਵਧੀਆ ਬਣਿਆ ਹੋਇਆ ਜੀ। ਬੱਦਲ ਪੂਰੇ ਐਨ ਘੁਲੇ ਪਏ ਆ ਜੀ। ਅੱਜ ਪੂਰੀ ਦਿਨ ਮੀਂਹ ਦਾ ਲਿਖਿਆ ਹੋਇਆ ਜੀ ਇੱਥੇ। ਤੇ ਆਹ ਦੇਖੋ ਤੁਸੀਂ, ਮੌਂਕੀ ਵੀ ਮੌਸਮ ਦਾ ਆਨੰਦ ਲੈ ਰਿਹਾ ਜੀ ਤੇ ਆਰਾਮ ਨਾਲ ਬੈਠਾ ਫਲ ਖਾ ਰਿਹਾ ਜੀ। ਜੀ ਆਪਾਂ ਬਣਾ ਲਈ ਹੈ ਜੀ ਮੈਗੀ। ਮੈਗੀ ਹੁਣ ਖਾ ਕੇ ਆਪਾਂ ਯਾਤਰਾ ਦੇ ਅਗਲੇ ਪੜਾਅ ਵੱਲ ਵਧਾਂਗੇ ਜੀ ਤੇ ਨਵੇਂ ਨਵੇਂ ਵਿਊ ਦਿਖਾਵਾਂਗੇ ਜੀ। ਵੀਡੀਓ ਨਾਲ ਬਣੇ ਰਹੋ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ ਜੀ। ਜੀ ਅਸੀਂ ਰਾਤ ਰਹੇ ਸੀ ਜੀ ਆਹ ਹੋਟਲ ਦੇ ਵਿੱਚ ਜੀ। ਰਾਤ ਹੋ ਗਏ ਸਾਨੂੰ ਜ਼ਿਆਦਾ ਹਨੇਰਾ, ਫਿਰ ਅਸੀਂ ਆਹ ਹੋਟਲ ਦੇ ਵਿੱਚ ਲੈ ਲਿਆ ਸੀ ਰੂਮ ਜੀ। ਤੇ ਹੁਣ ਅਸੀਂ ਪੂਰੇ ਰੈਡੀ ਹਾਂ ਜੀ। ਬੈਗ ਬੁੱਗ ਆਪਾਂ ਕੱਸ ਲਿਆ ਜੀ ਘੋੜੇ ਦੇ ਨਾਲ ਜੀ, ਤੇ ਆਪਾਂ ਰੇਨਕੋਟ ਵੀ ਪਾ ਪੂ ਕੇ ਰੈਡੀ ਆ ਜੀ ਪੂਰੇ। ਹੁਣ ਨਿਕਲਦੇ ਆ ਜੀ ਅਗਲੇ ਪੜਾਅ ਦੇ ਲਈ। ਦੇਖ ਸਕਦੇ ਹੋ ਜੀ, ਆਹ ਗੇਟ ਬਣਿਆ ਜੀ ਅਮਰ ਸ਼ਹੀਦ ਸੂਰਜ ਸਿੰਘ ਦਾ ਜੀ। ਇਸ ਦੇ ਬਿਲਕੁਲ ਸਾਹਮਣੇ ਅਸੀਂ ਹੋਟਲ ਵਿੱਚ ਲਿਆ ਸੀ ਰੂਮ ਜੀ। ਤੇ ਹੁਣ ਚੱਲਦੇ ਹਾਂ ਜੀ ਅਗਲੇ ਪੜਾਅ ਦੇ ਲਈ। ਹਾਂਜੀ ਮੇਰੇ ਵੀਰੋ, ਮੌਸਮ ਹੋ ਗਿਆ ਜੀ ਪੂਰਾ ਰੰਗਾ ਰੰਗ। ਲੋ ਜੀ, ਬੱਦਲਾਂ ਨੇ ਵੀ ਫੜ ਲਿਆ ਆਪਣਾ ਰੰਗ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਬੱਦਲ ਹੋ ਚੁੱਕੇ ਆ ਜੀ। ਅਸੀਂ ਰੂਮ ਤੋਂ ਆਇਆ ਥੋੜਾ ਤਿੰਨ ਕਿਲੋਮੀਟਰ ਅੱਗੇ ਆ ਕੇ ਜੀ ਰੁਕੇ ਆ। ਥੋੜਾ ਮੀਂਹ ਥੋੜਾ ਜਿਹਾ ਤੇਜ਼ ਹੋ ਗਿਆ ਸੀ ਜੀ। ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਬੱਦਲਾਂ ਦਾ ਪੂਰਾ ਐਨ ਪੂਰਾ ਬੱਦਲ ਫਸੇ ਪਿਆ ਜੀ ਪਹਾੜਾਂ ਦੇ ਵਿੱਚ। ਸਾਧ ਸੰਗਤ ਜੀ, ਆ ਤੁਸੀਂ ਦੇਖ ਸਕਦੇ ਹੋ, ਇਹ ਲੰਗਰ ਲਹਿਰੇ ਗਾਗਾ ਸੰਗਰੂਰ ਵਾਲੀ ਸੰਗਤ ਵੱਲੋਂ ਲਗਾਇਆ ਗਿਆ ਜੀ। ਇਹ ਕਰਨ ਪ੍ਰਯਾਗ ਤੋਂ ਗਿਆਰਾਂ ਕਿਲੋਮੀਟਰ ਦੀ ਤੋਂ ਅੱਗੇ ਆ ਕੇ ਲੱਗਿਆ ਹੋਇਆ ਜੀ। ਮੀਂਹ ਥੋੜਾ ਜਿਹਾ ਹਟਿਆ ਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ ਦੋਸਤੋ ਮਿੱਤਰੋ, ਅਸੀਂ ਖੜੇ ਹਾਂ ਜੀ ਸ਼ਿਵ ਮੰਦਿਰ ਗੋਮਤੀ ਪ੍ਰਯਾਗ ਦੇ ਕੋਲ ਜੀ। ਤੁਸੀਂ ਦੇਖ ਸਕਦੇ ਹੋ ਬੱਦਲ ਬਹੁਤ ਬਣਿਆ ਪਿਆ ਜੀ। ਥੋੜਾ ਮੀਂਹ ਹਟਿਆ ਹੋਣਾ ਜੀ।
ਤੁਸੀਂ ਦੇਖ ਸਕਦੇ ਹੋ ਜੀ, ਕਰਨ ਪ੍ਰਯਾਗ ਦੇ ਵਿੱਚ ਬਹੁਤ ਹੀ ਲੰਬਾ ਜਾਮ ਲੱਗ ਚੁੱਕਿਆ ਜੀ। ਇੱਥੇ ਉਹ ਟਰੱਕ ਜਿਹੜਾ ਵਾ ਉਹ ਖਰਾਬ ਹੋ ਚੁੱਕਿਆ ਜੀ। ਰਸਤਾ ਹੈਗਾ ਭੀੜਾ ਜੀ, ਆਮੋ ਸਾਹਮਣੇ ਗੱਡੀਆਂ ਫਸ ਚੁੱਕੀਆਂ ਨੇ ਜੀ। ਹਾਂਜੀ ਦੋਸਤੋ, ਅਸੀਂ ਰੁਕੇ ਹਾਂ ਜੀ ਚਮੋਲੀ ਜ਼ਿਲ੍ਹੇ ਦੇ ਵਿੱਚ, ਭੀਮਤਾਲਾ ਪਿੰਡ ਦੇ ਵਿੱਚ ਰੁਕੇ ਹਾਂ ਜੀ। ਆਪਾਂ ਨੂੰ ਚਾਹ ਦੀ ਲੱਗ ਗਈ ਸੀ ਥੋੜੀ ਤੋੜ ਜੀ। ਆਪਾਂ ਹੁਣ ਚਾਹ ਪੀ ਕੇ ਫਿਰ ਅੱਗੇ ਦਾ ਸਫ਼ਰ ਤੈਅ ਕਰਾਂਗੇ ਜੀ। ਲੋ ਜੀ ਦੋਸਤੋ, ਆ ਗਈ ਆਪਣੀ ਚਾਹ ਜੀ। ਮੌਸਮ ਵੀ ਹੁਣ ਠੀਕ ਠਾਕ ਹੀ ਬਣਿਆ ਹੋਇਆ ਜੀ, ਨਾ ਧੁੱਪ ਆ ਨਾ ਛਾਂ ਆ ਜੀ। ਬੱਦਲਾਂ ਨੇ ਵੀ ਆਪਣਾ ਰੰਗ ਥੋੜਾ ਘੱਟ ਕੀਤਾ ਜੀ ਤੇ ਸੂਰਜ ਨੇ ਥੋੜਾ ਆਪਣਾ ਰੰਗ ਦਿਖਾਉਣਾ ਸ਼ੁਰੂ ਕੀਤਾ ਜੀ। ਦੋਸਤੋ, ਆਪਾਂ ਇੱਥੋਂ ਪੀ ਲਈਏ ਜੀ ਚਾਹ, ਹੁਣ ਚੱਲਦੇ ਹਾਂ ਜੀ ਅਗਲੇ ਰਾਹ ਤੇ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ hemkunt sahib ji ਦੀ ਕਲਾਕਾਰੀ ਕੀਤੀ ਹੋਈ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਦਰਬਾਰ ਸਾਹਿਬ ਵੀ ਬਣਾਇਆ ਹੋਇਆ ਜੀ। ਸਾਰੀਆਂ ਸੰਗਤਾਂ ਇੱਥੋਂ ਆ ਕੇ ਇਹ ਲੈ ਸਕਦੀਆਂ ਜਨ ਜੀ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ, ਸਾਨੂੰ ਯੂਕੇ ਦੇ ਵਿੱਚ ਜੇਕੇ ਦੀਆਂ ਪਹਾੜੀਆਂ ਦਾ ਵਿਊ ਦਿਖ ਰਿਹਾ ਜੀ। ਆਹ ਦਰਖਤ ਜੇਕੇ ਦੇ ਵਿੱਚ ਹੁੰਦੇ ਆ ਜੀ। ਹਾਂਜੀ ਪਿਆਰੀ ਸਾਧ ਸੰਗਤ ਜੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਬਠਿੰਡੇ ਵਾਲੇ ਬਾਈਆਂ ਨੇ ਲੰਗਰ ਲਗਾਇਆ ਹੋਇਆ ਜੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਆਪਾਂ ਵੀ ਇਸ ਲੰਗਰ ਤੇ ਰੁਕੇ ਹਾਂ ਜੀ, ਦੋ ਪ੍ਰਸਾਦੇ ਖਾ ਕੇ ਫਿਰ ਅੱਗੇ ਚਾਲੇ ਪਾਉਂਦੇ ਆ ਜੀ। ਦੇਖ ਸਕਦੇ ਹੋ ਪਿਆਰੀ ਸਾਧ ਸੰਗਤ ਜੀ, ਇੱਥੇ ਪਹਾੜਾਂ ਦੀ ਛਾਤੀ ਪੈ ਚੁੱਕੀ ਹੈ ਜੀ ਉੱਪਰ ਦੀ। ਪਿਆਰੀ ਸਾਧ ਸੰਗਤ ਜੀ, ਆ ਤੁਸੀਂ ਦੇਖ ਸਕਦੇ ਹੋ ਰਸਤੇ ਵਿੱਚ ਬਹੁਤ ਹੀ ਲੈਂਡ ਸਲਾਈਡਿੰਗ ਹੁੰਦੀ ਹੈ ਜੀ। ਥਾਂ ਥਾਂ ਤੇ ਬੋਰਡ ਵੀ ਲੱਗੇ ਹੋਏ ਨੇ, ਆਗੇ ਪੱਥਰ ਗਿਰਨੇ ਕਾ ਭੈ ਹੈ ਜੀ, ਸਾਵਧਾਨ ਪੂਰਵਕ ਸੇ ਚਲੇ ਜੀ। ਪਿਆਰੀ ਸਾਧ ਸੰਗਤ ਜੀ, ਆਹ ਵੀਰ ਰਾਜਸਥਾਨ ਤੋਂ ਤੁਰ ਕੇ ਬਦਰੀਨਾਥ ਨੂੰ ਜਾ ਰਿਹਾ ਜੀ। ਚਾਰ ਧਾਮ ਦੀ ਯਾਤਰਾ ਪੂਰੀ ਕਰਨੀ ਹੈ ਜੀ ਇਹਨੇ। ਬਾਈ, ਕਿਹੜੇ ਜ਼ਿਲ੍ਹੇ ਚੋਂ ਆਇਆ ਰਾਜਸਥਾਨ ਚੋਂ?
मेरा नाम हाकम सिंह राजपुरोहित, मैं राजस्थान बाड़मेर से हूँ। आज मुझे यात्रा करते हुए सेवेंटी टू बहत्तर दिन हो चुके हैं। मैं चार धाम की पैदल यात्रा कर रहा हूँ, जिसमें मेरे तीन धाम कंप्लीट हो चुके हैं, यमुनोत्री, गंगोत्री, केदारनाथ। अभी मैं जा रहा हूँ अपने चौथे धाम बद्रीनाथ और उसके बाद जाऊंगा हेमकुंड।
ਲੋ ਜੀ ਵੀਰੇ, ਉਹਨਾਂ ਨੇ ਚਾਰ ਧਾਮ ਕਰਨੇ ਆ ਜੀ।
ये पच्चीस सौ किलोमीटर की यात्रा है।
ਅੱਛਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
बहुत बहुत धन्यवाद।
ਜੀ ਪਿਆਰੀ ਸਾਧ ਸੰਗਤ ਜੀ, ਅਸੀਂ ਜੋਸ਼ੀ ਮਠ ਤੋਂ ਉਨੱਤੀ ਕਿਲੋਮੀਟਰ ਤੋਂ ਪਿੱਛੇ ਖੜੇ ਆ ਜੀ। ਇੱਥੇ ਪਹਾੜਾਂ ਦਾ ਵਿਊ ਹੀ ਬਹੁਤ ਵਧੀਆ ਆ ਰਿਹਾ ਜੀ। ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਮੋਹਾਲੀ ਦੀ ਸੰਗਤ ਨੇ ਲੰਗਰ ਲਗਾਇਆ ਹੋਇਆ ਜੀ। ਇਹ ਜੋਸ਼ੀ ਮਠ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੋਂ ਤੋਂ ਪਹਿਲਾਂ ਹੀ ਲੰਗਰ ਲੱਗਿਆ ਹੋਇਆ ਜੀ। ਦੇਸੀ ਘਿਓ ਦੀਆਂ ਜਲੇਬੀਆਂ ਵੀਰੇ ਉਹਨਾਂ ਨੇ ਲਗਾਈਆਂ ਹੋਈਆਂ ਨੇ ਜੀ।
ਆ ਤੁਸੀਂ ਦੇਖ ਸਕਦੇ ਹੋ ਵੀਰ ਹੋਣੀ ਬਹੁਤ ਹੀ ਸਰਦਾ ਭਾਵਨਾ ਨਾਲ ਸੇਵਾ ਕਰਦੇ ਪਏ ਆ ਜੀ। ਇਹ ਹਰ ਸਾਲ ਲੰਗਰ ਲੱਗਦਾ ਹੈ ਜੀ। ਹਾਂਜੀ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਅਸੀਂ ਪਹੁੰਚ ਚੁੱਕੇ ਹਾਂ ਜੀ ਜੋਸ਼ੀ ਮੱਠ। ਇੱਥੋਂ ਪਿੱਪਲ ਕੋਟੀ ਰਹਿ ਗਿਆ ਜੀ ਤੇਤੀ ਕਿਲੋਮੀਟਰ ਤੇ ਕਰਨ ਪ੍ਰਯਾਗ ਰਹਿ ਗਿਆ ਜੀ ਅੱਸੀ ਕਿਲੋਮੀਟਰ। ਲੋ ਜੀ, ਦੇਖ ਸਕਦੇ ਹੋ ਤੁਸੀਂ ਇੱਥੇ ਆਈ ਲਵ ਜੋਸ਼ੀ ਮੱਠ ਲਿਖਿਆ ਹੋਇਆ ਜੀ। ਤੇ ਉੱਧਰ ਦੇਖ ਲਓ ਤੁਸੀਂ, ਬਹੁਤ ਹੀ ਸੋਹਣਾ ਝਰਨਾ, ਕਿੰਨਾ ਸੋਹਣਾ ਵਿਊ ਚੱਲ ਰਿਹਾ ਜੀ। ਆ ਲੋ ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖੋ ਝਰਨਾ ਕਿੰਨਾ ਸੋਹਣਾ ਵਗਦਾ ਪਿਆ ਜੀ। ਲੋ ਜੀ, ਇੱਥੇ ਸਾਧੂ ਵੀ ਸੰਤ ਵੀ ਬੈਠੇ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਵੀਰ ਹੁਣੀ ਫੋਟੋਆਂ ਜੀ ਕਰਾ ਰਹੇ ਆ ਜੀ। ਸਾਧ ਸੰਗਤ ਜੀ, ਆ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਝਰਨਾ ਬਣਿਆ ਹੋਇਆ ਜੀ। ਉੱਤੋਂ ਪਾਣੀ ਆਉਂਦਾ ਜੀ ਬਰਫ਼ ਵਾਲਾ, ਐਨ ਪੂਰੀ ਠੰਡ ਚਾੜੀ ਪਈ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡਾ ਹੋ ਗਿਆ ਹੁਣ ਬੁਰਾ ਹਾਲ ਜੀ। ਜੋਸ਼ੀ ਮੱਠ ਦੇ ਵਿੱਚ ਦੋ ਘੰਟਿਆਂ ਵਿੱਚ ਜਾਮ 'ਚ ਫਸੇ ਰਹੇ ਹਾਂ ਜੀ ਅਸੀਂ। ਹੁਣ ਥੋੜੀ ਨਿਕਲ ਕੇ ਜਾਮ 'ਚੋਂ ਆ ਕੇ ਰੈਸਟ ਕਰਨ ਲੱਗੇ ਹਾਂ ਜੀ, ਥੋੜਾ ਜਿਹਾ ਇੱਥੇ ਰੁਕੇ ਹਾਂ ਜੀ। ਹਾਂਜੀ ਪਿਆਰੀ ਸਾਧ ਸੰਗਤ ਜੀ, ਅਸੀਂ ਗੁ- ਗੁਰਦੁਆਰਾ ਸ਼੍ਰੀ Gobind ghat ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। Gobind ghat ਵਿੱਚ ਅਸੀਂ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਕੇ ਹੋਟਲ ਸ਼ਿਵਮ ਦੇ ਵਿੱਚ ਰੂਮ ਲੈ ਲਿਆ ਜੀ। ਸਾਨੂੰ ਹੋ ਜਾਂਦਾ ਜੀ ਵਾਈਫਾਈ ਦਾ ਔਖਾ ਥੋੜਾ, ਇਸ ਲਈ ਅਸੀਂ ਹੋਟਲ ਦੇ ਵਿੱਚ ਰੂਮ ਲੈ ਲਿਆ ਜੀ, ਨਹੀਂ ਅਸੀਂ ਗੁਰਦੁਆਰਾ ਸਾਹਿਬ ਵਿੱਚ ਹੀ ਰਹਿਣਾ ਸੀ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਪੂਰਾ ਹਨੇਰਾ ਹੋ ਚੁੱਕਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਰਾਤ ਦੇ ਵੱਜ ਗਿਆ ਦਸ ਜੀ। ਸਮਾਪਤੀ ਕਰਦੇ ਹਾਂ ਅੱਜ ਦੇ ਬਲੌਗ ਦੀ ਜੀ। ਮਿਲਦੇ ਹਾਂ ਨਵੇਂ ਬਲੌਗ ਦੇ ਨਵੀਂ ਸਵੇਰ ਦੇ ਨਾਲ ਜੀ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।